ਪੰਜਾਬ ਪੁਲਿਸ ਮੁਰਦਾਬਾਦ! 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 ਪੰਜਾਬ ਪੁਲਿਸ ਮੁਰਦਾਬਾਦ!
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਫਗਵਾੜਾ ਸ਼ਹਿਰ ਦੇ ਹਰਗੋਬਿੰਦ ਨਗਰ ਤੋਂ, ਜੋ ਕਿ ਹਾਰਟ ਆਫ ਸਿਟੀ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ, ਜਿੱਥੇ ਲੁਟੇਰਿਆਂ ਵੱਲੋਂ ਸੇਠੀ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾਇਆ ਗਿਆ। ਇੱਥੇ ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਵੀ ਹਰਗੋਬਿੰਦ ਨਗਰ ਵਿਖੇ ਹੀ ਸਥਿਤ ਬੰਸਲ ਮੈਡੀਕਲ ਸਟੋਰ ਨੂੰ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਵਾਲੇ ਦਿਨ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ ਤੇ ਅੱਜ ਕੁਝ ਦਿਨ ਬਾਅਦ ਫਿਰ ਦੁਬਾਰਾ ਲੁਟੇਰਿਆਂ ਵੱਲੋਂ ਹਰਗੋਬਿੰਦ ਨਗਰ ਵਿਖੇ ਸਥਿਤ ਸੇਠੀ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾਇਆ ਗਿਆ। ਜਾਣਕਾਰੀ ਮੁਤਾਬਿਕ ਸੇਠੀ ਮੈਡੀਕਲ ਤੋਂ ਕੁਝ ਕਦਮ ਦੀ ਦੂਰੀ ਤੇ ਹੀ ਪੁਲਿਸ ਦਾ ਨਾਕਾ ਲੱਗਾ ਰਹਿੰਦਾ ਹੈ ਤੇ ਲੁਟੇਰੇ ਸ਼ਰੇਆਮ ਪੁਲਿਸ ਨੂੰ ਚੈਲੰਜ ਕਰਕੇ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਹਨ। ਇਹਨਾਂ ਵਾਰਦਾਤਾਂ ਤੇ ਨਕੇਲ ਪਾਉਣ ਦੇ ਸਬੰਧ ਵਿੱਚ ਕੁਝ ਦਿਨ ਪਹਿਲਾਂ ਫਗਵਾੜਾ ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ ਰਕੇਸ਼ ਅਗਰਵਾਲ ਅਤੇ ਹੋਰ ਐਸੋਸੀਏਸ਼ਨਾਂ ਦੇ ਪ੍ਰਧਾਨਾਂ ਤੇ ਸਮੂਹ ਮੈਂਬਰਾਂ ਨੇ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੂੰ ਵੀ ਇਹੋ ਜਿਹੇ ਲੁਟੇਰਿਆਂ ਨੂੰ ਕਾਬੂ ਕਰਕੇ ਉਹਨਾਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਸੀ, ਤਾਂ ਜੋ ਸ਼ਹਿਰ ਦਾ ਹਰ ਇੱਕ ਦੁਕਾਨਦਾਰ, ਹਰ ਇੱਕ ਵਪਾਰੀ ਬਿਨਾਂ ਕਿਸੇ ਡਰ ਭੈ ਤੋਂ ਆਪਣਾ ਕਾਰੋਬਾਰ ਕਰ ਸਕੇ। ਲੁੱਟ ਦੀ ਵਾਰਦਾਤ ਤੋਂ ਬਾਅਦ ਕੈਮਿਸਟ ਐਸੋਸੀਏਸ਼ਨ ਵਿੱਚ ਖਾਸਾ ਰੋਸ ਪਾਇਆ ਜਾ ਰਿਹਾ ਹੈ, ਜਿਨ੍ਹਾਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ ਹਨ ਅਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਮੌਕੇ ਐਸੋਸੀਏਸ਼ਨ ਨੇ ਕਿਹਾ ਕਿ ਉਹਨਾਂ ਵੱਲੋਂ ਪੰਜਾਬ ਪੱਧਰ ਤੇ ਆਪਣੇ ਐਸੋਸੀਏਸ਼ਨ ਨੂੰ ਸਾਰੀ ਵਾਰਦਾਤ ਬਾਰੇ ਜਾਣਕਾਰੀ ਦੇ ਦਿੱਤੀ ਹੈ। ਇਸ ਤੋਂ ਪਹਿਲਾਂ ਵੀ ਬੰਸਲ ਮੈਡੀਕਲ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਵਪਾਰੀ ਦੁਕਾਨਦਾਰ ਇੱਥੇ ਸੁਰੱਖਿਅਤ ਨਹੀਂ ਹਨ। ਜਦੋਂ ਤੱਕ ਸਾਡੀ ਸੁਰੱਖਿਆ ਯਕੀਨੀ ਨਹੀਂ ਬਣਾਈ ਜਾਂਦੀ, ਅਸੀਂ ਉਦੋਂ ਤੱਕ ਬਾਜ਼ਾਰ ਬੰਦ ਰੱਖਾਂਗੇ। ਉਹਨਾਂ ਕਿਹਾ ਕਿ ਬਾਕੀ ਐਸੋਸੀਏਸ਼ਨਾਂ ਵੀ ਸਾਡੇ ਨਾਲ ਆ ਰਹੀਆਂ ਹਨ ਅਤੇ ਫਗਵਾੜਾ ਬੰਦ ਦੀ ਕਾਲ ਵੀ ਦਿੱਤੀ ਜਾ ਸਕਦੀ ਹੈ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, ਦੁ- ਅਹ ਮੇਰੇ ਭਤੀਜੇ ਦੀ ਦੁਕਾਨ ਦਾ ਨਾਮ ਸੇਠੀ ਮੈਡੀਕਲ ਦਾ ਜੀ।
ਹਾਂ, ਕੀ ਮਾਮਲਾ ਕੀ ਜਿਹੜਾ ਸਾਰਾ?
ਇਹ ਦੋ ਮੁੰਡੇ ਆਏ ਆ ਦਵਾਈ ਲੈਣ ਲਈ। ਕਾਊਂਟਰ ਤੇ ਉਹਨਾਂ ਨੇ ਇੱਕ ਟਿਊਬ ਮੰਗੀ ਹੈ ਅਹ ਔਰ ਕਾਊਂਟਰ ਤੇ ਬਿਲਕੁਲ ਕੋਲ ਹੀ ਦਵਾਈ ਰੱਖੀ ਹੋਈ ਸੀਗੀ। ਜਿੱਦਾਂ ਹੀ ਮੇਰੀ ਸਿਸਟਰ ਦਵਾਈ ਲੈਣ ਲਈ, ਭਤੀਜਾ ਘਰ ਰੋਟੀ ਖਾਣ ਗਿਆ ਸੀ, ਜਿੱਦਾਂ ਹੀ ਉਹਨੇ ਘੁੰਮ ਕੇ ਦਵਾਈ ਦੇ ਅਹ ਦ- ਚੱਕਣ ਗਈ ਆ, ਜਿੱਦਾਂ ਹੀ ਟਿਊਬ ਕੱਢੀ ਆ, ਬਿਲਕੁਲ ਕਾਊਂਟਰ ਦੇ ਕੋਲ ਹੀ ਟਿਊਬ ਸੀ, ਜਿੱਦਾਂ ਹੀ ਟਿਊਬ ਕੱਢ ਕੇ ਉਹ ਪਿੱਛੇ ਮੁੜੀ ਆ, ਉਹਨਾਂ ਨੇ ਕਾਊਂਟਰ ਦੇ ਉੱਪਰੋਂ ਹੀ ਉਲਟ ਕੇ ਗੱਲਾ ਖੋਲ ਕੇ ਸਾਰੇ ਵਿੱਚੋਂ ਸਾਰੇ ਪੈਸੇ ਕੱਢ ਕੇ ਲੈ ਗਏ।
ਕਿੰਨੀ ਕੁ ਪੇਮੈਂਟ ਸੀ ਆਈਡੀਆ?
ਹਜੇ ਕੋਈ ਅੰਦਾਜ਼ਾ ਨਹੀਂ ਜੀ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਲੜਕਿਆਂ ਦੇ ਲੜਕਿਆਂ ਦੇ ਮੂੰਹ ਜਿਹੜੇ ਸੀਗੇ ਉਹ ਨੰਗੇ ਹੀ ਮੂੰਹ ਸੀਗੇ, ਕਾਲੀ ਚਿੱਟੀ ਟੀ-ਸ਼ਰਟ ਪਾਈ ਸੀ, ਬਾਈਕ ਤੇ ਸੀਗੇ।
ਪੁਲਿਸ ਕਿੰਨੇ ਵਿਅਕਤੀ ਸੀਗੇ ਜੀ?
ਦੋ ਮੁੰਡੇ ਸੀਗੇ ਜੀ।
ਪੁਲਿਸ ਨੂੰ ਜਾਣਕਾਰੀ ਦੇਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਜਾਣਕਾਰੀ ਦੇਤੀ ਹੈ।
ਪੁਲਿਸ ਆਈ ਸੀ ਮੌਕੇ ਤੇ ਮੈਡਮ?
ਹਜੇ ਪੁਲਿਸ ਆਈ ਹੈ ਜੀ, ਹੋਣਾ ਤਾਂ ਕੁਝ ਵੀ ਨਹੀਂ ਹੈ ਨਾ ਕਦੀ ਅ, ਪਹਿਲਾਂ ਜਿਹੜੀਆਂ ਦੁਕਾਨਾਂ ਲੁੱਟ ਹੋਈਆਂ ਨਾ ਉਹਨਾਂ ਦਾ ਕਦੀ ਹੋਇਆ ਕੁਝ, ਨਾ ਇਹਨਾਂ ਦਾ ਹੋਣਾ।
ਕੋਈ ਸੀਸੀਟੀ ਕੈਮਰੇ 'ਚ ਆਏ ਹੋਣ ਬੰਦੇ?
ਲਾਈਟ ਗਈ ਹੋਈ ਸੀਗੀ ਜੀ ਉਦੋਂ।
ਸਰ, ਇੱਕ ਹਰਗੋਬਿੰਦ ਨਗਰ 'ਚ ਆਏ ਆ, ਕੀ ਮਾਮਲਾ ਕੀ ਹੈ ਸਾਰਾ?
ਸਾਡੇ ਇੱਕ ਕੈਮਿਸਟ ਭਰਾ ਦੇ ਨਾਲ ਅੱਜ ਬਹੁਤ ਮੰਦਭਾਗੀ ਘਟਨਾ ਹੋਈ ਹੈ। ਉਹਨਾਂ ਦੀ ਅ, ਦੁਪਹਿਰ ਦੇ ਵਿੱਚ, ਸਿਖਰ ਦੁਪਹਿਰ ਦੇ ਵਿੱਚ ਉਹਨਾਂ ਦੇ ਨਾਲ ਚੋਰੀ ਦੀ ਘਟਨਾ ਹੋਈ ਹੈ। ਇੱਕ ਦੋ ਲੜਕੇ ਆਏ, ਸਮਾਨ ਅ, ਲੈਣ ਦੇ ਇਵਜ਼ ਦੇ ਵਿੱਚ ਉਹਨਾਂ ਦੇ ਕੈਸ਼ ਵਿੱਚੋਂ ਪੈਸੇ ਕੱਢ ਕੇ ਲੈ ਗਏ। ਇਸ ਘਟਨਾ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ।
ਸਾਡੀ ਜਿਹੜੀ ਸਾਨੂੰ ਸਿਕਿਉਰਿਟੀ ਹੈ, ਦੇਖ ਹੀ ਨਹੀਂ ਰਹੀ। ਪਿਛਲੇ ਦਿਨਾਂ ਦੇ ਵਿੱਚ ਵੀ ਸਾਡੇ ਸਾਡੇ ਕੈਮਿਸਟ ਭਰਾ ਨਾਲ ਇੱਕ ਘਟਨਾ ਵਾਪਰੀ ਸੀ, ਜਿਹਦੇ ਵਿੱਚ ਤਾਂ ਉਹਨਾਂ ਨੂੰ ਅੰਦਰ ਆ ਕੇ ਲੁੱਟ ਕੇ ਲੈ ਗਏ। ਉਹ ਰਾਤ ਦਾ ਟਾਈਮ ਸੀ, ਪੋਸੀਬਿਲਿਟੀ ਸੀ, ਲੇਕਿਨ ਦਿਨ ਦੇ ਵੇਲੇ ਚਾਰ ਵਜੇ ਇੱਦਾਂ ਦਾ ਘਟਨਾ ਹੋਣਾ ਬੜਾ ਮੰਦਭਾਗਾ ਲੱਗਦਾ, ਬਹੁਤ ਦੁੱਖ ਹੋਇਆ ਹੈ। ਔਰ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਸ ਬਾਰੇ ਕੁਝ ਸੋਚਿਆ ਜਾਵੇ। ਚਲਦੀ ਮਾਰਕੀਟ ਹੈ, ਮੇਨ ਮਾਰਕੀਟ ਹੈ, ਉੱਥੇ ਹੀ ਸਿਕਿਉਰਿਟੀ ਨਹੀਂ ਹੈ, ਬਾਕੀ ਜਗ੍ਹਾ ਦਾ ਤੁਸੀਂ ਖੁਦ ਸੋਚ ਸਕਦੇ ਹੋ ਕਿੰਨੀ ਕੁ ਸਿਕਿਉਰਿਟੀ ਹੋ ਸਕਦੀ।
ਸਰ, ਕੋਈ ਵਿਅਕਤੀ, ਕਿੰਨੇ ਵਿਅਕਤੀ ਆਏ ਸੀਗੇ ਮੋਟਰਸਾਈਕਲ 'ਤੇ?
ਦੋ ਵਿਅਕਤੀ ਆਏ ਸੀ। ਦੋ ਵਿੱਚੋਂ ਇੱਕ ਜੀ।
ਕੋਈ ਕੈਮਰਿਆਂ ਦੇ ਵਿੱਚ ਆਏ ਸਰ? ਕੋਈ ਕੈਮਰਿਆਂ ਦੇ ਵਿੱਚ ਆਏ?
ਲਾਈਟ ਨਾ ਹੋਣ ਦੇ ਕਰਕੇ ਕੈਮਰੇ ਵਰਕਿੰਗ ਨਹੀਂ ਸੀ, ਜਿਹਦੇ ਕਰਕੇ ਉਹਨਾਂ ਦਾ ਨਹੀਂ ਕੈਮਰੇ ਨਹੀਂ ਚੱਲ ਰਹੇ। ਪੁਲਿਸ ਮੁਲਾਜ਼ਮਾਂ ਨੂੰ ਕਹਿ ਦਿੱਤਾ ਗਿਆ, ਉਹ ਆਏ ਵੀ ਆਪਣੇ ਵੱਲੋਂ ਇਨਕੁਆਇਰੀ ਕਰ ਵੀ ਰਹੇ, ਆਪਣੇ ਵੱਲੋਂ ਤਫਤੀਸ਼ ਕਰ ਰਹੇ ਆ।
ਸਰ, ਕੀ ਮੰਗ ਰੱਖਦੇ ਆ ਜਿਹੜੇ ਪ੍ਰਸ਼ਾਸਨ ਕੋਲ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰ ਕਰ ਰਹੇ ਹਾਂ, ਇਹ ਘਟਨਾ ਸਾਡੇ ਨਾਲ ਦੁਬਾਰਤੀ ਨਾ ਹੋਵੇ, ਕਿਉਂਕਿ ਦੋ ਤਿੰਨ ਵਾਰੀ ਪਹਿਲਾਂ ਵੀ ਹੋ ਚੁੱਕੀ ਹੈ। ਅਸੀਂ ਆਪਣੇ ਆਪ ਨੂੰ ਬੜੇ ਇਨਸਿਕਿਉਰ ਫੀਲ ਕਰ ਰਹੇ ਹਾਂ ਕਿ ਸਾਰਾ ਦਿਨ ਕੰਮ ਕਰੀਦਾ, ਸਵੇਰੇ ਨੌ ਤੋਂ ਅੱਠ ਵਜੇ ਤੋਂ ਲੈ ਕੇ ਰਾਤੀ ਨੌ ਦਸ ਵਜੇ ਤੱਕ ਕੰਮ ਕੀਤਾ, ਔਰ ਫਿਰ ਵੀ ਅਸੀਂ ਇਨਸਿਕਿਉਰ ਹੋਈਏ ਤਾਂ ਬਹੁਤ ਮੁਸ਼ਕਿਲ।
ਮੈਂ ਵੀਪੀ ਸਿੰਘ ਅਰੋੜਾ।
ਸਰ, ਕੀ ਮਾਮਲਾ ਕੀ ਹੈ?
ਅ, ਮਾਮਲਾ ਹੁਣੇ ਹੀ ਪਤਾ ਲੱਗਾ ਸਾਨੂੰ ਜੀ, ਇੱਥੇ ਅ, ਆਪਣਾ ਸੇਠੀ ਮੈਡੀਕਲ ਦੇ ਅ, ਆਏ ਆ, ਅਣਪਛਾਤੇ ਬੰਦੇ ਆਏ ਆ, ਲੁੱਟ ਕੇ ਲੈ ਗਏ ਆ। ਹਲੇ ਅਸੀਂ ਪਹੁੰਚੇ ਹੀ ਆ। ਬਾਕੀ ਹੁਣ ਪੁਲਿਸ ਦੀ ਅਗਲੀ ਕਾਰਵਾਈ ਜਿਹੜੀ ਆ, ਪੁਲਿਸ ਵੀ ਆ ਗਈ ਆ ਤੇ ਆਪਣੇ ਸਾਰੇ ਐਸਐਸ ਸਾਹਿਬ।
ਕਿੰਨੇ ਵਿਅਕਤੀ ਆਏ ਸਰ?
ਇਹ ਇਹ ਹੁਣੇ ਮੈਂ ਇੱਥੇ ਪਹੁੰਚੀ ਆ ਜੀ ਤੇ ਦੋ ਵਿਅਕਤੀ ਆਏ, ਪਤਾ ਲੱਗਾ ਜੀ ਤੇ ਉਹਨਾਂ।
ਕਿੰਨੇ ਵੇ ਕਾਹਤੇ ਆਏ ਸਰ?
ਹਾਂਜੀ, ਇਹ ਮੋਟਰਸਾਈਕਲ ਤੇ ਆਏ ਆ ਔਰ ਇਹਨਾਂ ਨੇ ਵਾਰਦਾਤ ਕਰਕੇ ਤੇ ਚਲੇ ਗਏ ਆ ਤੇ ਪੁਲਿਸ ਵੀ ਪਹੁੰਚੀ ਆ, ਅਸੀਂ ਹੁਣ ਆਏ ਆ ਤੇ ਹੁਣ ਬਾਕੀ ਮਾਮਲਾ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ।
ਕਾਹਤੇ ਆਏ, ਮੋਟਰਸਾਈਕਲ 'ਤੇ? ਕੋਈ ਸਰ ਪਤਾ ਚੱਲਾ ਅਮਾਊਂਟ ਵਗੈਰਾ ਕਿੰਨ ਕਿੰਨੀ ਕੁ ਲੈ ਗਏ?
ਇਹ ਹਲੇ ਹੁਣੀ ਪਤਾ ਲੱਗੂਗਾ ਜੀ, ਉਹ ਮੋਟਰ ਤੇ ਲਗਾਏ ਆ ਕਿ ਜਿਹੜੇ ਆਏ ਆ ਲੁੱਟਣ ਆਏ, ਲੁੱਟ ਕੇ ਲਗਾਏ ਆ।
ਇਦੋਂ ਕੈਮਿਸਟ ਸਟੋਰ ਹੈਗਾ ਇੱਕ ਸੇਠੀ ਮੈਡੀਕੋਸ, ਜਿੱਥੇ ਤੋਂ ਉਹਨਾਂ ਨੇ ਅਲੈਜ ਕੀਤਾ ਵੀ ਅ, ਕੋਈ ਦੋ ਬੰਦੇ ਆਏ ਸੀਗੇ ਤੇ ਉਹਨਾਂ ਨੇ ਉਹਨਾਂ ਦੇ ਗੱਲੇ ਚੋਂ ਅ, ਪੈਸੇ ਕੱਢ ਕੇ ਤੇ ਉੱਥੋਂ ਫਰਾਰ ਹੋ ਗਏ। ਤੇ ਇਸ ਬਾਰੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਪੁਲਿਸ ਫੋਰਸ ਜਿਹੜੀ ਹੈ ਤੁਰੰਤ ਮੌਕੇ ਤੇ ਪਹੁੰਚੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਆਪਣੀ ਉੱਥੇ ਤਫਤੀਸ਼ ਮੌਕੇ ਤੇ ਸ਼ੁਰੂ ਕੀਤੀ ਹੈ। ਤੇ ਅਜੇ ਤੱਕ ਜਿਹੜਾ ਹੈਗਾ ਕਿ ਜਿਨ੍ਹਾਂ ਦੇ ਦੁਕਾਨ ਤੇ ਚੋਰੀ ਹੋਈ ਹੈ, ਉਹਨਾਂ ਵੱਲੋਂ ਅਜੇ ਤੱਕ ਕੋਈ ਨੁਕਸਾਨ ਬਾਰੇ ਦੱਸਿਆ ਨਹੀਂ ਗਿਆ ਤੇ ਫਿਰ ਨਾ ਤੇ ਉਹਨਾਂ ਦੇ ਜਿਹੜੇ ਕੈਮਰੇ ਵੀ ਨੇ, ਉਹ ਵੀ ਉਹਨਾਂ ਦੇ ਕਹਿਣ ਮੁਤਾਬਕ ਵੀ ਲਾਈਟ ਜਾਣ ਕਰਕੇ ਬੰਦ ਸੀਗੇ। ਹੁਣ ਅਸੀਂ ਹੋਰ ਥਾਵਾਂ ਤੋਂ ਜਿਹੜੀ ਸੀਸੀਟੀਵੀ ਫੁਟੇਜ ਕਢਾ ਰਹੇ ਹਾਂ ਤੇ ਬਹੁਤ ਜਲਦ ਇਸ ਜਿਹੜੀ ਹੈ ਵਾਰਦਾਤ ਨੂੰ ਟਰੇਸ ਕੀਤਾ ਜਾਵੇ।